ਅੱਜ ਦਾ ਵਿਸ਼ਾ ਹੈ, ਬਾਬਾ ਜੀ ਨੂੰ ਮਿਲ ਗਿਆ ਰੱਬ ਤੇ ਹੁਣ ਨਿੰਦਕਾਂ ਉੱਪਰ ਪਵੇਗਾ 13 ਦਾ ਪਰਚਾ। YouTube ਤੇ ਇੱਕ ਬਾਬਾ ਜੀ ਨੂੰ ਰੱਬ ਮਿਲ ਗਿਆ ਹੈ। ਹੁਣ ਉਹਨਾਂ ਦਾ ਕੋਈ ਲੇਖਾ ਨਹੀਂ ਮੰਗ ਸਕਦਾ, ਹੁਣ ਉਹਨਾਂ ਦਾ ਧਰਮਰਾਜ ਲੇਖਾ ਨਹੀਂ ਮੰਗ ਸਕਦਾ, ਸਗੋਂ ਧਰਮਰਾਜ ਖੁਦ ਉਹਨਾਂ ਦੀ ਹਰ ਇੱਕ ਗੱਲ ਮੰਨੇਗਾ। ਬਾਬਾ ਜੀ ਕਹਿੰਦੇ ਵੀ ਜਾਂ ਤਾਂ ਹੁਣ ਤੁਸੀਂ ਮੇਰੀ ਸ਼ਰਨ ਵਿੱਚ ਆ ਜਾਓ, ਜੇ ਨਹੀਂ ਆਉਣਾ ਤਾਂ ਸਾਧੂ ਸੰਤਾਂ ਦੀ ਨਿੰਦਾ ਬੰਦ ਕਰੋ। ਜੇ ਨਿੰਦਾ ਕਰੋਗੇ ਤਾਂ ਮੇਰੀ ਪੂਰੀ ਦੁਨੀਆ ਦੇ ਲੋਕਾਂ ਨੂੰ ਚੈਲੰਜ ਹੈ ਕਿ ਮੈਂ ਤੁਹਾਨੂੰ ਧਰਮਰਾਜ ਤੋਂ ਤੁਹਾਡੀ ਇੱਕ ਵੀ ਮੰਗ ਪੂਰੀ ਨਹੀਂ ਹੋਣ ਦੇਵਾਂਗਾ। ਮੈਂ ਤੁਹਾਡੇ ਕੰਮ ਵਿੱਚ ਪੂਰਾ ਅੜਿੱਕਾ ਲਾਵਾਂਗਾ। ਬਾਬਾ ਜੀ ਨੇ ਕਿਹਾ ਕਿ ਕਰੋੜਾਂ ਲੋਕਾਂ ਵਿੱਚ ਸਿਰਫ ਰੱਬ ਨੇ ਮੇਰੇ ਉੱਪਰ ਕਿਰਪਾ ਕੀਤੀ ਹੈ। ਰੱਬ ਜੀ ਹੁਣ ਅੱਠੇ ਪਹਿਰ ਮੇਰੇ ਸਾਹਮਣੇ ਖੜ੍ਹੇ ਰਹਿੰਦੇ ਹਨ। ਬਾਬਾ ਜੀ ਨੇ ਕਿਹਾ ਕਿ ਅਕਾਲੀ ਪਾਰਟੀ ਅਤੇ ਕਾਂਗਰਸ ਪਾਰਟੀ ਨੇ ਸਾਧੂਆਂ ਦੀ ਨਿੰਦਿਆ ਕੀਤੀ ਸੀ, ਇਸ ਕਰਕੇ ਉਹ ਦੋਵੇਂ ਪਾਰਟੀਆਂ ਲੋਕ ਸਭਾ ਦੀਆਂ ਚੋਣਾਂ ਹਾਰ ਗਈਆਂ, ਕਿਉਂਕਿ ਅਸੀਂ ਉਹਨਾਂ ਤੇ ਧਰਮਰਾਜ ਤੋਂ ਪਰਚਾ ਕਟਵਾ ਦਿੱਤਾ ਸੀ। ਪਰ ਬਾਬਾ ਜੀ ਨੂੰ ਸਵਾਲ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਝਾੜੂ ਵਾਲਿਆਂ ਨੇ ਸਾਧੂ ਸੰਤਾਂ ਦੀ ਨਿੰਦਿਆ ਨਹੀਂ ਕੀਤੀ, ਫਿਰ ਉਹ ਤਾਂ ਪੂਰੀ ਤਰ੍ਹਾਂ ਹਾਰੇ ਹਨ, ਉਹਨਾਂ ਉੱਪਰ ਤਾਂ ਤੁਸੀਂ ਪਰਚਾ ਵੀ ਨਹੀਂ ਸੀ ਕਟਵਾਇਆ, ਉਹ ਫਿਰ ਵੀ ਦਿੱਲੀ ਅਤੇ ਪੰਜਾਬ ਵਿੱਚ ਬੁਰੀ ਤਰ੍ਹਾਂ ਹਾਰ ਗਏ। ਬਾਬਾ ਜੀ, ਇਹ ਗੱਲ ਤੁਹਾਡੀ ਲੋਕਾਂ ਦੇ ਗਲੇ ਨਹੀਂ ਉਤਰ ਰਹੀ। ਤੁਸੀਂ ਸੰਗਤਾਂ ਨੂੰ ਕਹਿ ਰਹੇ ਹੋ ਕਿ ਤੁਸੀਂ ਮੇਰੇ ਕੋਲ ਆ ਕੇ ਸਾਡੀ ਚਰਨ ਧੂੜ ਲਵੋ, ਮੈਂ ਤੁਹਾਨੂੰ ਨਾਮ ਦੇ ਕੇ ਤੁਹਾਡਾ ਉਧਾਰ ਕਰ ਸਕਦਾ ਹਾਂ, ਪਰ ਅਕਾਲੀ ਅਤੇ ਕਾਂਗਰਸ ਉੱਪਰ ਤੁਸੀਂ ਦੂਰ ਬੈਠੇ ਹੀ ਉਹਨਾਂ ਉੱਪਰ ਪਰਚਾ 13 ਦਾ ਪਰਚਾ ਕੱਟ ਦਿੱਤਾ। ਜੇਕਰ ਇਸ ਤਰ੍ਹਾਂ ਸਾਧੂ ਸੰਤਾਂ ਦੇ ਨਿੰਦਕਾਂ ਦਾ ਦੂਰ ਫਿਰਦਿਆਂ ਦਾ ਹੀ ਪਰਚਾ ਕੱਟਿਆ ਜਾ ਸਕਦਾ ਹੈ, ਤਾਂ ਨਸ਼ਾ ਵੇਚਣ ਵਾਲਿਆਂ ਉੱਪਰ ਤੁਸੀਂ ਪਰਚਾ ਕਿਉਂ ਨਹੀਂ ਕਟਵਾਉਂਦੇ? ਜਦ ਤੁਸੀਂ ਨਿੰਦਕਾਂ ਉੱਪਰ ਦੂਰ ਫਿਰਦਿਆਂ ਤੇ ਹੀ 13 ਦਾ ਪਰਚਾ ਕਟਵਾ ਸਕਦੇ ਹੋ, ਤਾਂ ਨਸ਼ਾ ਵੇਚਣ ਵਾਲਿਆਂ ਤੇ ਵੀ ਪਰਚਾ ਕਟਵਾ ਦਿਓ। ਸਾਰਿਆਂ ਨੂੰ ਧਰਮਰਾਜ ਨੂੰ ਕਹਿ ਕੇ ਅੰਨ੍ਹੇ ਕਰ ਦਿਓ, ਫਿਰ ਲੋਕ ਵੀ ਮੰਨ ਜਾਣਗੇ ਕਿ ਤੁਹਾਡੀ ਰੱਬ ਨਾਲ ਸਿੱਧੀ ਹੈ। ਬਾਬਾ ਜੀ, ਐਵੇਂ ਨਹੀਂ ਕਿਸੇ ਨੇ ਮੰਨਣਾ ਕਿ ਤੁਹਾਨੂੰ ਰੱਬ ਮਿਲ ਗਿਆ ਹੈ, ਕੁਝ ਕਰਕੇ ਦਿਖਾਉਣਾ ਪਵੇਗਾ। ਕਾਂਗਰਸ ਅਤੇ ਅਕਾਲੀ ਪਾਰਟੀਆਂ ਆਪਣੀਆਂ ਕਰਤੂਤਾਂ ਕਰਕੇ ਹਾਰੇ ਹਨ ਅਤੇ ਝਾੜੂ ਵਾਲੇ ਵੀ ਇਸ ਕਰਕੇ ਹਾਰੇ ਹਨ ਕਿ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਪਰ ਇਹਨਾਂ ਸਾਰੇ ਲੋਕਾਂ ਦੀ ਹਾਰ ਦਾ ਕਾਰਨ ਤੁਹਾਡੇ ਕਟਵਾਏ ਹੋਏ ਪਰਚੇ ਨਹੀਂ ਹਨ। ਤੁਸੀਂ ਰੱਬ ਦਾ ਡਰਾਵਾ ਜਿੰਨਾ ਮਰਜ਼ੀ ਦੇਈ ਜਾਓ, ਲੋਕਾਂ ਨੇ ਇਸ ਤਰ੍ਹਾਂ ਤੁਹਾਡੀ ਸ਼ਰਨ ਵਿੱਚ ਨਹੀਂ ਆਉਣਾ। ਸਗੋਂ ਉਲਟਾ ਇਹ ਸੋਚਣਗੇ ਕਿ ਬਾਬਾ ਝੂਠ ਬੋਲ ਰਿਹਾ ਹੈ। ਤੁਹਾਨੂੰ ਕੁਝ ਨਾ ਕੁਝ ਜ਼ਰੂਰ ਕਰਕੇ ਦਿਖਾਉਣਾ ਪਵੇਗਾ ਬਾਬਾ ਜੀ। ਬਾਕੀ ਜਿਹੜਾ ਤੁਸੀਂ ਮਾਇਆ ਦੀਆਂ ਪੰਡਾਂ ਵਾਲੀ ਗੱਲ ਕਰਦੇ ਹੋ, ਮਾਇਆ ਬਿਨਾਂ ਕੁਝ ਬਣਦਾ ਵੀ ਨਹੀਂ। ਤੁਹਾਡੇ ਜੋ ਕੱਪੜੇ ਪਾਏ ਹਨ, ਇਹ ਵੀ ਮਾਇਆ ਤੋਂ ਬਿਨਾਂ ਨਹੀਂ ਆਉਂਦੇ। ਆਪਾਂ ਸੁਬਾਹ ਸ਼ਾਮ ਕੁਝ ਖਾ ਕੇ ਢਿੱਡ ਭਰਦੇ ਹਾਂ, ਉਹ ਵੀ ਮਾਇਆ ਬਿਨਾਂ ਨਹੀਂ ਆਉਂਦਾ। ਮਾਇਆ ਬਿਨਾਂ ਤਾਂ ਬੱਸ ਵਾਲਾ ਕੰਡਕਟਰ ਵੀ ਬੱਸ ਤੋਂ ਥੱਲੇ ਉਤਾਰ ਦਿੰਦਾ ਹੈ। ਮੀਂਹ ਕਣੀ ਤੋਂ ਬਚਣ ਵਾਸਤੇ ਕੋਈ ਕੋਠਾ ਵੀ ਪਾਉਣਾ ਹੋਵੇ, ਉਹ ਵੀ ਮਾਇਆ ਤੋਂ ਬਿਨਾਂ ਨਹੀਂ ਬਣਦਾ। ਮਾਇਆ ਤੋਂ ਬਿਨਾਂ ਤਾਂ ਘਰ ਦੇ ਜੋ ਜਵਾਕ ਵੀ ਬੁੱਢੇ ਨੂੰ ਪਾਣੀ ਦਾ ਗਲਾਸ ਨਹੀਂ ਫੜਾਉਂਦੇ, ਉਹ ਵੀ ਟੌਫੀਆਂ ਭਾਲਦੇ ਹਨ। ਬਾਬਾ ਜੀ, ਮਾਇਆ ਤੋਂ ਬਿਨਾਂ ਅੱਜ ਕੱਲ੍ਹ ਗੱਡੀ ਨਹੀਂ ਚੱਲਦੀ। ਮਾਇਆ ਤੋਂ ਬਿਨਾਂ ਤਾਂ ਰਿਸ਼ਤੇਦਾਰ ਵੀ ਖਹਿੜਾ ਛੱਡ ਜਾਂਦੇ ਹਨ। ਅਖੀਰ ਵਿੱਚ ਮੈਂ ਤਾਂ ਇਹੋ ਹੀ ਕਹਾਂਗਾ ਕਿ ਜੇਕਰ ਤੁਹਾਡੀ ਪਰਮਾਤਮਾ ਨਾਲ ਲਿਵ ਲੱਗ ਚੁੱਕੀ ਹੈ, ਬਹੁਤ ਚੰਗੀ ਗੱਲ ਹੈ, ਭਗਤੀ ਕਰੀ ਚੱਲੋ। ਜੇਕਰ ਤੁਸੀਂ ਰੱਬ ਦਾ ਡਰਾਵਾ ਦੇ ਕੇ ਲੋਕਾਂ ਨੂੰ ਆਪਣੇ ਨਾਲ ਜੋੜਨਾ ਚਾਹੁੰਦੇ ਹੋ, ਤਾਂ ਇਹਨਾਂ ਲੋਕਾਂ ਨੇ ਨਹੀਂ ਮੰਨਣਾ। ਇਹ ਲੋਕ ਤਾਂ ਕੋਈ ਚਮਤਕਾਰ ਭਾਲਦੇ ਹਨ। ਜੇਕਰ ਕੋਈ ਵੱਡਾ ਚਮਤਕਾਰ ਦਿਖਾ ਸਕਦੇ ਹੋ ਤਾਂ ਠੀਕ ਹੈ, ਨਹੀਂ ਤਾਂ ਇਕੱਲੀ ਭਗਤੀ ਕਰੀ ਚੱਲੋ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।